ਕੀ ਢੀਠਪੁਣਾ ਵੀ ਮਾਨਸਿਕ ਰੋਗ ਹੈ? ਜੇ ਤਾਂ ਹਾਂ, ਤੇ ਬੱਚਿਆਂ ਨੂੰ ਇਸ ਤੋਂ ਕਿਵੇਂ ਬਚਾਇਆ ਜਾਵੇ?
ਤੇ ਗੱਲ ਜਿਵੇਂ ਇਹਨੂੰ ਆਦਤ ਦੀ ਕੀਤੀ ਹੈ ਕਿ ਇੱਕ ਆਦਤ ਹੈ, ਜਿਹੋ ਜਿਹੀ ਆਦਤ ਬਣ ਜਾਂਦੀ ਹੈ, ਫਿਰ ਉਹੋ ਜਿਹੇ ਕੰਮ ਹੋ ਜਾਂਦੇ ਆ। ਤੇ ਢੀਠ ਕਈ ਵਾਰ ਚੰਗੇ ਕੰਮਾਂ ਲਈ ਵੀ ਢੀਠ ਨੂੰ ਆਪਾਂ ਜੇਕਰ ਆਪਾਂ ਨਿਊਟਰਲ ਮੰਨੀਏ ਤੇ ਢੀਠ ਸ਼ਬਦ ਜਿਹੜਾ ਜਾਂ ਕੱਟੜ ਸ਼ਬਦ ਜਿਹੜਾ ਹੁੰਦਾ ਨਾ, ਕਈ ਵਾਰ ਅਸੀਂ ਇਹਦਾ ਫਰਕ ਘੱਟ ਸਮਝਦੇ ਹਾਂ। ਤੇ ਇਹ ਇੱਕ ਬਿਹੇਵੀਅਰ ਹੈ ਢੀਠ, it means ਉਹ ਕਰਨ ਦੀ ਸ਼ਕਤੀ ਰੱਖਦਾ, ਉਹ ਡਿਸੀਜਨ ਲੈਣ ਦੀ ਸ਼ਕਤੀ ਰੱਖਦਾ ਹੈ। ਅਗਰ ਉਸ ਨੂੰ ਕੋਈ ਵਾਤਾਵਰਨ ਮਿਲ ਗਿਆ ਜਿਹਦੇ ਵਿੱਚ ਉਹਦਾ ਬਿਹੇਵੀਅਰ ਡਿਵੈਲਪ ਹੋਇਆ, ਜੇ ਬਿਹੇਵੀਅਰ ਚੇਂਜ ਕਰਨਾ, ਵਾਤਾਵਰਨ ਚੇਂਜ ਕਰਨਾ ਪਏਗਾ, ਤਾਂ ਉਹਦੇ ਵਿੱਚ ਉਹ ਕੀ ਕਰ ਸਕਦਾ ਹੈ? ਜਿਸ ਤਰੀਕੇ ਨਾਲ ਉਹ ਢੀਠ ਹੈ, ਉਹਨੂੰ ਬਦਲਿਆ ਨਹੀਂ ਜਾ ਸਕਦਾ ਨਾ। ਐਸੇ ਤਰੀਕੇ ਨਾਲ ਜੇਕਰ ਉਹਨੇ ਚੰਗਾ ਕੁਛ ਵੀ ਕੰਮ ਲਈ ਉਹ ਢੀਠ ਬਣ ਗਿਆ, ਤਾਂ ਫਿਰ ਇਹਦਾ ਮਤਲਬ ਜਿਹਨੂੰ ਨਹੀਂ ਬਦਲਿਆ ਜਾ ਸਕਦਾ, ਉਹ ਸਮਾਜ ਨੂੰ ਬਦਲ ਸਕਦਾ ਹੈ।
ਪਰ ਸ਼ਾਬਾਸ਼, ਤੁਸੀਂ ਕੁਐਸਚਨ ਅੱਛਾ ਪੁੱਛਿਆ। ਇੱਦਾਂ ਹਿੰਮਤ ਕਰੋ, ਪੁੱਛੋ ਆਪਣੇ ਲਈ, ਆਪਣੇ ਕਿਸੇ ਰਿਸ਼ਤੇਦਾਰ ਨੂੰ ਦਿਮਾਗ 'ਚ ਰੱਖ ਕੇ, ਆਪਣੇ ਕਿਸੇ ਭੈਣ ਭਰਾ ਲਈ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੋਵੇ ਤਾਂ ਹੁਣ ਤਾਂ ਡਾਕਟਰ ਸਾਹਿਬ ਵੀ ਬੈਠੇ, ਵੀਰ ਜੀ ਵੀ ਬੈਠੇ, ਮੈਂ ਵੀ ਬੈਠਾ, ਹੋ ਸਕਦਾ ਕਿਸੇ ਗੱਲ 'ਚੋਂ ਕੋਈ ਗੱਲ ਨਿਕਲ ਆਵੇ।
ਗੁਰਪ੍ਰੀਤ ਜੀ, ਆ ਜਿਹੜਾ ਹੁਣੇ ਵੀਰ ਜੀ ਨੇ ਸਵਾਲ ਕੀਤਾ ਢੀਠ ਜਿੱਦ, ਢੀਠ ਐਕਚੁਅਲੀ ਜ਼ਿਆਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਠੇਠ ਪੰਜਾਬੀ ਆ ਜਿੱਦ। ਸੋ ਸਰ, ਮੇਰੀ ਇੱਕ ਸਵਾਲ ਆ, ਸਰਦਾਰ ਗੁਰਪ੍ਰੀਤ ਸਿੰਘ ਜੀ ਨੇ ਇਸ ਪ੍ਰੋਗਰਾਮ ਸੰਬੰਧੀ ਜੋ ਵੀਡੀਓ ਬਣਾਈ ਸੀ, ਉਹ 'ਚ ਵੀ ਇਹਨਾਂ ਨੇ ਜ਼ਿਕਰ ਕੀਤਾ ਸੀ, ਇਹਨਾਂ ਨੇ ਖੁਦ ਸਵਾਲ ਪੈਦਾ ਕੀਤਾ ਸੀ ਕਿ ਜਿਹੜਾ ਡਿਪਰੈਸ਼ਨ ਮਰੀਜ਼ ਆ, ਮਨੋਰੋਗ, ਉਹਨੂੰ ਮਨੋਰੋਗ ਡਾਕਟਰ ਦੀ ਲੋੜ ਆ। ਉਹ ਪਹਿਲੀ ਗੱਲ ਤਾਂ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਡਿਪਰੈਸ਼ਨ ਆ, ਸੈਕਿੰਡ ਸਟੈਪ ਆ, ਉਹ ਡਾਕਟਰ ਦੇ ਜਾਣ ਦੀ ਲੋੜ ਨਹੀਂ, ਉਹਨੂੰ ਡਾਕਟਰ ਤੱਕ ਕਿਵੇਂ ਲਿਆਂਦਾ ਜਾਵੇ? ਇਹ ਮੇਰਾ ਸਵਾਲ ਆ। 44 female, 44 year female.
ਔਰ ਦੋ ਤਰੀਕੇ, ਇੱਕ ਤਾਂ ਤੁਸੀਂ ਪਤਿਆ ਕੇ ਵੀ ਲੈ ਜਾਣਾ ਹੁੰਦਾ, ਜੇ ਤਾਂ ਸੌਂਦਾ ਬਹੁਤ ਹੈ ਤਾਂ ਉਹਨੂੰ ਕਹੋ ਤੈਨੂੰ ਇੰਨੀ ਨੀਂਦ ਕਿਉਂ ਆਉਂਦੀ ਹੈ, ਡਾਕਟਰ ਸਾਹਿਬ ਨੂੰ ਪੁੱਛ ਕੇ ਆਉਂਦੇ ਹਾਂ ਆਪਾਂ, ਚਲ ਆ ਚੱਲੀਏ। ਜੇ ਉਹ ਨਹੀਂ ਸੌਂਦਾ, ਘੱਟ ਸੌਂਦਾ, ਉਹਨੂੰ ਕਹੋ ਤੈਨੂੰ ਨੀਂਦ ਕਿਉਂ ਨਹੀਂ ਆਉਂਦੀ, ਆ ਜਾ ਡਾਕਟਰ ਸਾਹਿਬ ਨੂੰ ਪੁੱਛ ਕੇ ਆਉਂਦੇ ਹਾਂ। ਸੋ ਇਹ ਛੋਟੀ ਜਿਹੀ ਐਗਜ਼ਾਮਪਲ ਹੈ ਕਿ ਇੱਦਾਂ ਦੇ ਤੁਹਾਡੇ ਕੋਲ 100 ਤਰੀਕੇ ਹੋ ਸਕਦੇ ਆ। ਇੱਕ ਸਭ ਤੋਂ ਕਾਰਗਰ ਤਰੀਕਾ ਹੁੰਦਾ ਕਿ ਜਿਹਨੂੰ ਤੁਸੀਂ ਕਹੋਗੇ ਤੇਰੀ ਇਹ ਪ੍ਰੋਬਲਮ, ਉਹ ਕਹਿੰਦਾ ਤੇਰੇ 'ਚ ਪ੍ਰੋਬਲਮ ਹੈ। ਉਹਨੂੰ ਕਹੋ ਵੀ ਆ ਜਾ, ਮੇਰੇ 'ਚ ਹੀ ਪ੍ਰੋਬਲਮ ਹੈ, ਆ ਜਾ, ਮੇਰਾ ਟ੍ਰੀਟਮੈਂਟ ਹੋਣਾ, ਮੈਨੂੰ ਡਾਕਟਰ ਸਾਹਿਬ ਨੇ ਬੁਲਾਇਆ, ਮੇਰੇ ਨਾਲ ਤਾਂ ਚੱਲ। ਉਹਨੂੰ ਆਪਣੇ ਨਾਲ ਲੈ ਜਾਓ, ਆਪ ਪੇਸ਼ੈਂਟ ਬਣ ਕੇ ਚਲੇ ਜਾਓ। ਇੱਦਾਂ ਤੇ ਕੋਈ ਨਹੀਂ ਕਹਿੰਦਾ ਮੈਂ ਤੇਰੇ ਨਾਲ ਹੀ ਨਹੀਂ ਜਾਣਾ। ਉਹਨੂੰ ਕਹੋ ਵੀ ਮੇਰੀ ਪ੍ਰੋਬਲਮ ਹੈ, ਮੇਰੇ ਨਾਲ ਚੱਲ, ਸਮਝ ਲਈਂ ਜਰਾ ਡਾਕਟਰ ਸਾਹਿਬ ਕੀ ਕਹਿੰਦੇ, ਮੈਨੂੰ ਫਿਰ ਬਾਅਦ 'ਚ ਯਾਦ ਨਹੀਂ ਰਹਿੰਦਾ। ਤੂੰ ਅਗਲਾ ਹਾਂ ਚੌਧਰੀ ਬਣ ਕੇ ਨਾਲ ਚਲਾ ਜਾਊਗਾ ਵੀ ਮੈਂ ਤੇਰੇ ਨਾਲ ਚੱਲਦਾ। ਇਹ ਤੇ ਡਾਕਟਰ ਸਾਹਿਬ ਦਾ ਆਰਟ ਹੈ ਨਾ ਵੀ ਉਹਨੂੰ ਕਿਵੇਂ ਆਪਣੀਆਂ ਗੱਲਾਂ 'ਚ ਲਿਆ ਕੇ ਉਹਦਾ ਟ੍ਰੀਟਮੈਂਟ ਕਰ ਦੇਣਾ ਇਹਨਾਂ। ਠੀਕ ਹੈ ਜੀ।
ਸਰ, ਇੱਕ ਸਵਾਲ ਜਗਮੋਹਨ ਸਿੰਘ ਜੀ ਨੇ ਕੀਤਾ ਹੈ ਫਿਲਹਾਲ ਇੱਥੇ ਜਿਹੜਾ ਕਰੰਟ ਸਿਚੁਏਸ਼ਨ ਹੈ, ਉਹਦੇ ਤੇ ਹੀ ਸਵਾਲ ਹੈ ਕਿ ਇੱਥੇ ਵੀ ਫਿਲਹਾਲ ਬਹੁਤ ਸਾਰੇ ਵਿਦਿਆਰਥੀ ਜਿਹੜੇ ਮੋਬਾਈਲ ਨਾਲ ਜੁੜੇ ਹੋਏ ਆ, ਮੋਬਾਈਲ ਤੇ ਫਿਲਹਾਲ ਕੰਟੀਨਿਊਸਲੀ ਲੱਗੇ ਹੋਏ ਨੇ। ਇਹ ਮੋਬਾਈਲ ਤੇ ਮਨੋਰੋਗ, ਇਹਨਾਂ ਦੋਵਾਂ ਦਾ ਆਪਸ 'ਚ ਕੀ ਕਨੈਕਟ? ਡਾਕਟਰ ਨਿਤਿਨ।
ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਡਾਕਟਰ ਸਾਹਿਬ, ਕੀ ਇਹਨੂੰ ਐਡਿਕਸ਼ਨ ਚ ਲੈ ਸਕਦੇ ਆ?
ਐਡਿਕਸ਼ਨ ਵੀ ਬਹੁਤ ਬ੍ਰੌਡ ਟਰਮ ਹੈ। ਮੈਂ ਅਕਸਰ ਕਹਿੰਦਾ ਕਿ ਜਿਹੜੀ ਚੀਜ਼ ਨੇ ਸਾਨੂੰ ਉਸ ਮੌਕੇ ਤੇ ਸੌਖਾ ਕਰਤਾ ਤੇ ਸਾਨੂੰ ਸਹੂਲੀਅਤ ਦੇਣੀ ਸ਼ੁਰੂ ਕਰਤੀ, ਅਸੀਂ ਉਹਦੇ ਤੇ ਡਿਪੈਂਡੈਂਟ ਹੋਣਾ ਸ਼ੁਰੂ ਹੋ ਜਾਵਾਂਗੇ। ਪਹਿਲਾਂ ਮੈਂ ਡਿਪੈਂਡੈਂਟ ਵਰਡ ਯੂਜ਼ ਕਰ ਰਿਹਾ, ਤੇ ਜਦੋਂ ਉਹਦੇ ਬਿਨਾ ਮੈਨੂੰ ਮੇਰੀ ਜ਼ਿੰਦਗੀ ਦਾ ਕੋਈ ਤਰੀਕਾ ਨਹੀਂ ਦਿਖ ਰਿਹਾ ਤੇ ਉਹਦੇ ਕਰਕੇ ਮੈਂ ਆਪਣੀ ਲਾਈਫ ਦੇ ਦੂਜੇ ਇੰਪੋਰਟੈਂਟ ਫੈਕਟਰਸ ਨੂੰ ਇਗਨੋਰ ਕਰ ਰਿਹਾ, ਤਾਂ ਉਹ ਐਡਿਕਸ਼ਨ ਦੀ ਡੈਫੀਨੇਸ਼ਨ 'ਚ ਆ ਜਾਂਦਾ ਹੈ। ਤਾਂ ਹਾਂ, ਜੇ ਅਸੀਂ ਫੋਨ ਨੂੰ ਸ਼ੁਰੂਆਤ ਇਸ ਲਈ ਕੀਤੀ ਸੀ ਕਿ ਸਾਨੂੰ ਸੌਖਾ ਕਰ ਰਿਹਾ, ਸਾਨੂੰ ਲੋਕਾਂ ਨਾਲ ਜੋੜ ਰਿਹਾ ਹੈ, ਸਾਨੂੰ 2000 ਕਿਲੋਮੀਟਰ, 5000 ਕਿਲੋਮੀਟਰ ਦੂਰ ਬੈਠੇ ਲੋਕਾਂ ਦੇ ਨਾਲ ਵੀਡੀਓ ਕਾਲ ਕਰਵਾ ਰਿਹਾ ਹੈ, ਸਹੂਲੀਅਤ ਦੇ ਰਿਹਾ ਹੈ। ਅਸੀਂ ਸ਼ੁਰੂਆਤ ਇਸ ਲਈ ਕੀਤੀ, ਸਾਡੀ ਲਾਈਫ ਦਾ ਪਾਰਟ ਬਣ ਗਿਆ ਤੇ ਅੱਜ ਅਸੀਂ ਆਪਣੀ ਲਾਈਫ ਦੇ ਦੂਜੇ ਇੰਪੋਰਟੈਂਟ ਕੰਮਾਂ ਨੂੰ ਛੱਡ ਕੇ ਉਹਦੇ 'ਚ ਰੁੱਝੇ ਹਾਂ, ਤਾਂ ਬਿਲਕੁਲ ਉਹ ਇੱਕ ਐਡਿਕਸ਼ਨ ਹੈ।
ਬਿਮਾਰੀ।
ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ 5000 ਕਿਲੋਮੀਟਰ ਦੂਰ ਬੈਠੇ ਕਿਸੇ ਸੱਜਣ ਨਾਲ ਵੀ ਜੇ ਜੋੜ ਰਿਹਾ ਤਾਂ ਉਹ ਸਹੂਲਤ ਹੈ। ਤੇ ਜੇ ਦੋ ਜਣੇ ਹੁਣੇ ਵੀ ਇੱਥੇ ਬੈਠੇ ਆਹ ਪਾਰਕ 'ਚ ਖੜੇ, ਦੋ ਸਹੇਲੀਆਂ ਜਾਂ ਦੋ ਦੋਸਤ ਇਕੱਠੇ ਖੜੇ ਨੇ, ਪਰ ਸੈਲਫੀ ਆਪੋ ਆਪਣੀ ਲੈ ਰਹੇ ਨਾ, ਫਿਰ ਉਹਨੇ ਤੁਹਾਨੂੰ ਤੋੜ ਦਿੱਤਾ, ਫਿਰ ਇਹ ਐਡਿਕਸ਼ਨ ਹੈ। ਦੋ ਜਣੇ ਰਲ ਕੇ ਵੀ ਇਕੱਠੇ ਫੋਟੋ ਨਹੀਂ ਕਰਾ ਰਹੇ। ਇੰਨੀ ਕੁ ਅਸੀਂ ਇਕੱਲਵਾਦ ਵੱਲ ਤੁਰ ਪਏ ਆ ਕਿ ਅਸੀਂ ਸੈਲਫੀ ਲੈ ਕੇ ਖੁਸ਼ ਹੋ ਰਹੇ ਹਾਂ। ਗਰੁੱਪ ਫੋਟੋ ਕਲਚਰ ਖਤਮ ਹੋ ਰਿਹਾ, ਇਕੱਠਿਆਂ ਦੀਆਂ ਫੋਟੋਆਂ ਦਾ ਕਲਚਰ ਖਤਮ ਹੋ ਰਿਹਾ ਔਰ ਸਾਨੂੰ ਕਿੱਧਰ ਨੂੰ ਲੀਡ ਕਰ ਰਿਹਾ ਕਿ ਅਸੀਂ ਫੋਟੋ ਸੈਲਫੀ ਲੈ ਕੇ ਫਿਰ ਉਹਦੇ ਉੱਤੇ 6-6 ਫਿਲਟਰ ਵੀ ਲਾਉਂਦੇ ਆ, ਫਿਰ ਸੋਚਦੇ ਆ ਕਿ ਲੋਕ ਇਹਨੂੰ ਲਾਈਕ ਕਰਨ। ਇਹ ਤੁਹਾਨੂੰ ਬਿਮਾਰੀ ਵੱਲ ਲੀਡ ਨਹੀਂ ਕਰ ਰਿਹਾ ਕਿ ਅਸੀਂ ਆਪ ਹੀ ਝੂਠ ਆਪਣਾ ਪਹਿਲੋਂ ਬਣਾ ਰਹੇ ਹਾਂ ਨੈੱਟ ਦੇ ਉੱਤੇ, ਫਿਰ ਚਾਹੁੰਦੇ ਹਾਂ ਕਿ ਲੋਕ ਉਹਨੂੰ ਲਾਈਕ ਕਰਨ? ਇਹ ਵਾਕਈ ਤੁਹਾਨੂੰ ਕਿਸੇ ਨਾ ਕਿਸੇ ਬਿਮਾਰੀ ਵੱਲ ਲੀਡ ਕਰ ਰਿਹਾ।
ਸਾਡੇ ਨਾਲ Google Meet ਤੇ ਬਾਹਰੋਂ ਵੀ ਬਹੁਤ ਸਾਰੇ ਲੋਕ ਦੇਸ਼ ਵਿਦੇਸ਼ ਤੋਂ ਜੁੜੇ ਹੋਏ ਆ। ਇੱਕ ਸਵਾਲ ਜਿਹੜਾ ਸਾਡੇ ਕੋਲ ਆਇਆ Google Meet ਦੇ ਜ਼ਰੀਏ ਸ਼੍ਰੇਆ ਦਾ, how do one spot the sign of mental ill health? ਅਸੀਂ ਮੈਂਟਲ ਇਲ ਹੈਲਥ ਯਾਨੀ ਅਸੀਂ ਮਾਨਸਿਕ ਰੋਗ ਤੇ ਬਿਮਾਰ ਹੈਗੇ ਹਾਂ, ਅਸੀਂ ਇਹ ਪਤਾ ਕਿਵੇਂ ਲਾਈਏ?
ਜਿਵੇਂ ਮੈਂ ਆਪਣੇ ਪ੍ਰੈਜੈਂਟੇਸ਼ਨ ਦੇ ਦੌਰਾਨ ਵੀ ਦੱਸਿਆ ਸੀਗਾ, ਜੇ ਸਾਰੇ ਜਾਣੇ ਇਸ ਮੀਟਿੰਗ ਤੋਂ ਬਾਅਦ ਇਹ ਚਾਰ ਪੁਆਇੰਟ ਜ਼ਰੂਰ ਯਾਦ ਰੱਖ ਕੇ ਜਾਣ ਕਿ ਜਦੋਂ ਬੰਦੇ ਦੀ ਰੋਲ ਫੰਕਸ਼ਨਿੰਗ, ਕਿ ਜੋ ਕਰ ਰਿਹਾ ਹੈ, ਜੋ ਉਹਦਾ ਰੋਲ ਹੈ, ਉਹਦਾ ਕੰਮਕਾਜ, ਉਹਦਾ ਜੋ ਵੀ ਸੁਸਾਇਟੀ ਦੇ ਟੁਵਰਡਸ ਰੋਲ ਹੈ, ਉਹ ਪੂਰਾ ਕਰ ਰਿਹਾ ਕਿ ਨਹੀਂ ਕਰ ਰਿਹਾ ਪੂਰਾ ਤੇ ਸਹੀ ਤਰੀਕੇ ਨਾਲ, ਸਹੀ ਡਾਇਰੈਕਸ਼ਨ ਨਾਲ। ਦੂਜਾ ਕਿ ਉਹਦਾ ਦੂਸਰਿਆਂ ਦੇ ਨਾਲ ਇੰਟਰੈਕਸ਼ਨ, ਤੀਸਰਾ ਉਹਦਾ ਸੈਲਫ ਕੇਅਰ ਤੇ ਚੌਥਾ ਉਹਦਾ ਬਾਇਓਲੋਜੀਕਲ ਫੰਕਸ਼ਨ। ਤਾਂ ਜਦੋਂ ਸਾਡੇ, ਕਿਉਂਕਿ ਸਾਈਕੋਲੋਜੀਕਲ ਇਸ਼ੂ ਸਾਡੇ ਥਾਟ, ਬਿਹੇਵੀਅਰ ਤੇ ਇਮੋਸ਼ਨ ਦੀ ਪ੍ਰੋਬਲਮ ਹੈ, ਤਾਂ ਜਦੋਂ ਉਹਦੇ ਇਫੈਕਟਸ ਸਾਡੇ role functioning, self care, biological functioning ਤੇ ਸਾਡੀ ਇੰਟਰੈਕਸ਼ਨ ਤੇ ਆ ਰਿਹਾ ਹੈ, ਤਾਂ ਉਹ ਇਨੀਸ਼ੀਅਲ ਸਾਈਨਸ ਨੇ ਕਿ ਸਾਨੂੰ ਇਹਨੂੰ ਧਿਆਨ ਦੇਣ ਦੀ ਲੋੜ ਹੈ, ਇਹ ਮਾਨਸਿਕ ਬਿਮਾਰੀ ਵੱਲ ਜਾ ਰਿਹਾ।
सर, आप एंटरटेनमेंट इंडस्ट्री से हैं और जैसे हम जानते हैं कि काफ़ी बैकलैश भी होता है इंडस्ट्री में, तो आप अपनी मेंटल हेल्थ कैसे मैनेज करते हैं?
ਵੈਰੀ ਗੁੱਡ ਕੁਐਸਚਨ ਬੇਟਾ, God bless you. ਸਭ ਤੋਂ ਪਹਿਲਾਂ ਬਾਲ ਸਾਹਿਬ ਜੀ ਆਇਆਂ ਨੂੰ ਜੀ। ਥੋੜਾ ਲੇਟ ਜੁਆਇਨ ਕੀਤਾ ਪਰ ਦੇਰ ਆਏ ਦਰੁਸਤ ਆਏ। ਸੈਸ਼ਨ ਚੱਲ ਰਿਹਾ ਜੀ, ਬੱਚਿਆਂ ਦੇ ਸਵਾਲ ਨੇ ਤੇ ਕੋਸ਼ਿਸ਼ ਕਰ ਰਹੇ ਹਾਂ, ਡਾਕਟਰ ਨਿਤਿਨ ਜੀ ਔਰ ਵੀਰ ਜੀ ਜਵਾਬ ਦੇ ਰਹੇ ਨੇ, ਮੈਂ ਹੈਲਪ ਕਰ ਰਿਹਾ ਜੀ ਇਹਨਾਂ ਨੂੰ। ਐਂਟਰਟੇਨਮੈਂਟ ਇੰਡਸਟਰੀ ਜਿਹੜੀ ਹੈ ਨਾ ਬੇਟਾ, ਇਹ ਸਭ ਤੋਂ ਵੱਡਾ ਸਟ੍ਰੈਸ ਹੈ, ਕਿਉਂਕਿ ਅਸੀਂ ਰੋਜ਼ ਅੱਗ ਬਾਲ ਕੇ ਸੇਕਣੀ ਹੁੰਦੀ ਹੈ। ਮੈਂ ਪੁਰਾਣਾ ਜੋਕ ਹੁਣੇ ਇੱਥੇ ਸੁਣਾ ਦਿਆਂਗਾ ਨਾ, ਤੁਸੀਂ ਕਹਿਣਾ ਤਾਂ ਸੁਣਿਆ ਸੀ। ਮੈਨੂੰ ਹਰ ਵਾਰੀ ਕੁਝ ਫਰੈਸ਼ ਕ੍ਰੀਏਟ ਕਰਨਾ ਪੈਂਦਾ। ਇਹ ਆਪਣੇ ਆਪ 'ਚ ਸਟ੍ਰੈਸ ਹੈ, ਪਰ ਅਸੀਂ ਫੇਰ ਵੀ ਖੁਸ਼ ਰਹਿੰਦੇ ਹਾਂ, ਕਿਉਂਕਿ ਜ਼ਿੰਦਗੀ 'ਚ ਨੌ ਰਸ ਨੇ, ਹੈਨਾ? ਦਿਨ ਹਾਸ ਰਸ, ਵੀਰ ਰਸ, ਭਗਤੀ ਰਸ, ਵਿਭਤਸ ਰਸ, ਅਦਭੁਤ ਰਸ, ਰੌਦਰ ਰਸ, ਘ੍ਰਿਣਾ ਰਸ, ਇਦਾਂ ਸ਼ਿੰਗਾਰ ਰਸ, ਨੌ ਰਸ ਨੇ। ਹਾਸ ਰਸ ਉਹਦੇ 'ਚ ਸਭ ਤੋਂ ਇੰਪੋਰਟੈਂਟ ਹੈ। ਜੇ ਅਸੀਂ ਅੰਦਰੋਂ ਖੁਸ਼ ਨਹੀਂ ਨਾ, ਅਸੀਂ ਖੁਸ਼ੀ ਵੰਡ ਹੀ ਨਹੀਂ ਸਕਦੇ। ਜਿਹੜੀ ਚੀਜ਼, ਜਿਹੜਾ ਇਨਗਰੀਡੀਐਂਟ ਮੇਰੇ ਅੰਦਰ ਨਹੀਂ ਹੈ, ਉਹ ਇਨਗਰੀਡੀਐਂਟ ਮੈਂ ਦੇ ਹੀ ਨਹੀਂ ਸਕਦਾ ਕਿਸੇ ਨੂੰ। ਸਭ ਤੋਂ ਪਹਿਲਾਂ ਖੁਸ਼ ਰਹਿਣਾ ਚਾਹੀਦਾ। ਭਾਵੇਂ ਅਸੀਂ ਐਂਟਰਟੇਨਮੈਂਟ ਇੰਡਸਟਰੀ 'ਚੋਂ, ਪਹਿਲਾਂ ਆਪਣੇ ਆਪ ਨੂੰ ਖੁਸ਼ ਰੱਖਦੇ ਹਾਂ। ਹੁਣ ਬੜਾ ਵੀਅਰਡ ਤਰੀਕਾ ਦੱਸਣ ਲੱਗਾ ਤੁਹਾਨੂੰ, ਤੁਸੀਂ ਹੈਰਾਨ ਹੋਣਾ ਵੀ ਇਹ ਕਿੱਦਾਂ। ਮੈਂ ਤਾਂ ਜਦੋਂ ਸ਼ਾਵਰ ਲੈਣਾ ਨਾ, ਮੈਂ ਕਦੇ ਨਾਰਮਲ ਸ਼ਾਵਰ ਹੀ ਨਹੀਂ ਲੈਂਦਾ। ਮੈਂ ਨਹਾਉਂਦਾ ਉਹਨਾਂ ਨਾਲ ਵੰਨ ਸਵੰਨੀਆਂ ਆਵਾਜ਼ਾਂ ਕੱਢਦਾ। ਮੈਂ ਤਾਂ ਜਦੋਂ ਠੰਡਾ ਪਾਣੀ ਕੁਛ ਵੀ ਕਰ ਦਿੰਦਾ ਮੈਂ ਤਾਂ। ਮੈਂ ਕਿਸੇ ਦਾ ਦੇਣਾ ਇਕੱਲਾ ਹੀ ਆ ਉੱਥੇ, ਕੋਈ ਨਹੀਂ ਦੇਖ ਰਿਹਾ ਮੈਨੂੰ। ਮੈਂ ਤਾਂ ਗੱਡੀ ਜਦੋਂ ਇਕੱਲਾ ਚਲਾਉਣਾ, ਮੇਰੇ ਨਾਲ ਕੋਈ ਨਹੀਂ ਹੁੰਦਾ। ਪਤਾ ਨਹੀਂ ਮੈਂ ਕਹਿਣਾ,
ਅਰੇ ਆਰਾ हिले छपरा हिले बलिया हिलेला, तोरे लचका जब कमरिया सारा जिला हिले।
ਹੁਣ ਮੈਨੂੰ ਕੋਈ ਵੇਖ ਕੇ ਕਹੇਗਾ ਕਿ ਪਾਗਲ ਹੋ ਗਿਆ। ਹਾਂ, ਮੈਂ ਪਾਗਲ ਹਾਂ ਭਾਈ, ਮੈਂ ਮਜ਼ੇ ਲੈਣਾ, ਠੀਕ ਹੈ ਨਾ? ਮੈਂ ਆਪਣੇ ਫਾਦਰ ਸਾਹਿਬ ਨਾਲ ਪੰਗੇ ਲੈਣਾ, ਮੈਂ ਆਪਣੇ ਬੱਚਿਆਂ ਨਾਲ ਪੰਗੇ ਲੈਣਾ, ਇਲਤਾਂ ਕਰਦਾ ਉਹਨਾਂ ਦੇ ਨਾਲ, ਮੰਮੀ ਨਾਲ ਝੇਡਾਂ ਕਰਦਾ, ਮੰਮੀ ਕੋਲ ਨਿੱਕੀ ਨਿੱਕੀਆਂ ਪਟੋਕੀਆਂ ਖਾਨਾ ਅਜੇ ਵੀ। ਇਹ ਮੇਰੀ ਲਾਈਫ ਹੈ। ਦੋਸਤਾਂ ਨਾਲ ਪੰਗੇ ਲੈਣਾ। ਮੈਂ ਪਿੱਛੇ ਜੇ 4-5 ਦਿਨ ਦੀ, ਹਫਤੇ ਦੀ ਛੁੱਟੀ ਲੈ ਕੇ ਬਾਹਰ ਤਾਂ ਚਲਾ ਗਿਆ ਸੀ। ਮੇਰੇ 4-5 ਦੋਸਤ ਕੈਲੀਫੋਰਨੀਆ ਰਹਿੰਦੇ ਆ। ਮੈਂ ਵਿੱਚੋਂ ਹਫਤਾ ਕੱਢ ਕੇ ਉਹਨਾਂ ਕੋਲ ਗਿਆ ਸੀ। ਸਿਰਫ ਐਵੇਂ ਗੱਡੀ 'ਚ ਘੁੰਮੇ, ਉੱਥੇ ਕੋਈ ਕੰਮ ਨਹੀਂ ਸੀ। ਸਿਰਫ ਮੈਂ ਉਹਨਾਂ ਕੋਲੋਂ ਗਾਲਾਂ ਖਾਣ ਗਿਆ ਸੀ, ਜਿਹੜੀਆਂ ਮੈਨੂੰ ਇੱਥੇ ਹੁਣ ਲੋਕੀ ਕਲਾਕਾਰ ਸਮਝੀ ਜਾਂਦੇ, ਉਹਨਾਂ ਦਾ ਮੈਂ ਪੁਰਾਣਾ ਮਿੱਤਰ ਹਾਂ। ਉਹ ਜੋ ਪੰਗੇ ਮੇਰੇ ਨਾਲ ਲੈਂਦੇ ਨੇ। ਸੋ ਇਹ ਸਾਰੀ ਗੱਲ ਦਾ ਮਤਲਬ ਇਹ ਹੈ, ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਡਿਪਟੀ ਸਾਹਿਬ ਦਾ ਰੋਹਬ ਬੜਾ, ਪਰ ਕਦੇ ਪ੍ਰਾਈਵੇਟ 'ਚ ਦੇਖਿਓ, ਇਹ ਵੀ ਸ਼ੁਗਲ ਬੜੇ ਲਾਉਂਦੇ ਹੋਣੇ ਘਰ ਵੀ ਤੇ ਦੋਸਤਾਂ ਦੇ ਵਿੱਚ ਵੀ। ਨਹੀਂ ਡਿਪਟੀ ਸਾਹਿਬ?
ਇਹ ਤੋਂ ਬਿਨਾਂ ਲਾਈਫ ਮਨਫੀ ਹੈ ਬੇਟੇ। ਲਾਈਫ ਇੱਕ ਬੜਾ ਸੀਰੀਅਸ ਮੈਟਰ ਹੈ, ਪਰ ਇਹਨੂੰ ਸੀਰੀਅਸਲੀ ਨਹੀਂ ਲੈਣਾ ਜ਼ਿਆਦਾ, ਇਹਨੂੰ ਆਨੰਦ 'ਚ ਜੀਣਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਠੀਕ ਹੈ ਨਾ? ਇਹਨੂੰ ਆਨੰਦ ਲੈਣੇ ਸੀ।
My name is Jenny. I'm from Northeast Manipur. My question is, how can mental health be genetic?
See, the thing is, as various physical illnesses, they have one possible relation with genetics. It's not like that if some parent is having a mental illness, the child will surely have an illness, but the risk of having that mental illness is more than general population. So this is basically one contributory factor. In medical science, we often talk about two hit or multiple hit thing, in which suppose one person is susceptible because of his genetics and subsequently he has a stressful environment, right, which will act as a second impetus on that. So that person is more predisposed because of his genetics, and if the environment is also not helping him out, there are more chances that he'll end up having some psychological issue.